ਆਪ ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, ਤਿੰਨ ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ ਆ। ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰੇ ਮਾਰਦਾ ਨੀਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ। ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ ਕਿ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ, ਮਾਫ ਕਰਨ ਲਈ ਆਇਆ। ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ, ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜੀ ਆ। ਤੇ ਚਰਚ ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ, ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯੀਸ਼ੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਤੁਸੀਂ?
ਅੱਛਾ, ਇੱਕ ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਪੰਜਾਬ ਦੇ ਵਿੱਚ ਪੂਰਾ, ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅੱਛਾ ਜੀ, ਆਪ ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰੇ ਮਾਰਦਾ ਨੀਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, ਤਿੰਨ ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ ਆ।
ਪਾਸਟਰ ਸਾਹਿਬ, ਮੈਡੀਕਲ ਮਿਲਕਲ ਹੀਲਿੰਗ ਜਿਹੜੀ, ਇੱਕ ਮਿੰਟ, ਇੱਕ ਮਿੰਟ,
ਇਲਜ਼ਾਮ ਲਗਾਏ ਜਾਂਦੇ ਨੇ ਕਿ ਕਹਿੰਦੇ ਕਿ ਸਾਡੇ ਅ, ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਜਿਹੜੇ ਆ ਬੜੇ ਹੀ ਉਹਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਅ, ਇੱਥੇ ਢੋਲ ਨਗਾਰੇ ਵਜਾਏ ਜਾਂਦੇ।
ਹਾਂ ਹਾਂ ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ ਪੱਚੀ ਦਸੰਬਰ। ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਕਿ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਲਈ ਕਿ ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜੀ ਆ। ਤੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ?
ਯਾਰ, ਇੱਕ ਮਿੰਟ ਸਾਈਡ।
ਹਿੰਦੂਆਂ ਦੀ ਹੈਲਪ ਕਿਉਂ?
ਅੱਛਾ, ਵਿਰੋਧ
ਅੱਛਾ, ਇੱਕ ਇੱਕ ਵੀਡੀਓ ਤੁਹਾਡੀ ਤੇਰਾਂ ਸਾਲਾਂ ਦੀ ਬੱਚੀ,
ਓਏ, ਮੈਂ ਨਾਲ ਹੀ, ਇੱਕ ਮਿੰਟ ਸਾਈਡ ਹੋ ਯਾਰ। ਇੱਕ ਮਿੰਟ, ਬਸ ਠੀਕ ਹੈ।
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ।
ਨਾਲ
ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਣ, ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਉਣ ਲਈ ਆਏ।
ਮਾੜੇ ਮਾਈਕ।
ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ।
ਬਸ ਠੀਕ।
ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਤੇ ਮੈਂ ਇਹ ਵੀ ਗੱਲ ਕਹੀ ਹੈ ਕਿ
ਪਰ ਕੀ ਕੋਰਟ ਨਹੀਂ ਕੋਰਟ ਨਹੀਂ ਕੋਰਟ ਜਾਂ ਫਿਰ
ਵਿਰੋਧੀ ਜਿਹੜਾ ਵਿਰੋਧ ਕਰ ਰਹੇ ਨੇ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨਹੀਂਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ।
ਕੋਰਟ ਜਾਂ ਕਾਨੂੰਨ
ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ।
ਤੇ ਫਿਰ ਉਹ ਮਾਫੀ ਮਾਫ ਕਿੱਦਾਂ ਹੋ ਸਕਦਾ ਫਿਰ ਉਹ ਵਿਅਕਤੀ?
ਮਾਫ ਸਪਿਰਚੁਅਲ ਹੋਊਗਾ, ਉਹ ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਮਰ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਤੇ ਕੀ ਬਾਕੀ ਧਰਮਾਂ 'ਚ ਮਾਫੀ ਨਹੀਂ ਮਿਲਦੀ?
ਜਿਹੜੇ ਵਿਰੋਧ ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਬਾਕੀ ਧਰਮਾਂ 'ਚ ਮਾਫੀ ਨਹੀਂ ਮਿਲਦੀ?
ਮੈਂ ਆਪਣੇ ਮੈਂ
ਮਤਲਬ
ਕੁਆਲੀਫਿਕੇਸ਼ਨ ਬਾਰੇ ਪੁੱਛ
ਆਪਣੇ ਧਰਮ ਦਾ ਪ੍ਰਚਾਰਕ ਹਾਂ।
ਗੁਰਦੁਆਰੇ ਜਾ ਕੇ ਮੰਗੇ ਤਾਂ ਮਾਫੀ ਨਹੀਂ ਮਿਲਦੀ?
ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ
ਔਰ ਤੁਹਾਡੇ
ਨਹੀਂ ਪਾਸਟਰ
ਮੈਂ ਸਵਰਗ ਦਾ ਦਰਵਾਜ਼ਾ।
ਹੀ ਔਰ ਤੁਹਾਡੇ ਹੀ ਕੁਝ ਕ੍ਰਿਸਚਨ ਤੁਹਾਡੇ ਹੀ
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ। ਜਿਹੜੇ ਵਿਰੋਧ ਕਰਦੇ ਨੇ ਕ੍ਰਿਸ਼ਨਾ, ਉਹਨਾਂ ਦੇ ਬੈਨ ਲਗਾ
ਔਰ ਤੁਹਾਡੇ
ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਅ, ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਲਿਆ।
ਇੱਕ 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 ਬਲਜਿੰਦਰ, ਜਿਹੜਾ ਕਿ ਲੋਕਾਂ ਨੂੰ ਦਾਅਵਾ ਕਰਦੇ ਸੀ
ਪਰ
ਲੱਖ ਰੁਪਏ ਲੈ ਕੇ ਤੁਸੀਂ ਬਾਹਰ ਗਏ ਨਾ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ ਪੱਚੀ ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਦੋ ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ ਪੱਚੀ ਲੱਖ ਲਿਆ ਉਹ ਦੋ ਲੱਖ ਲਿਆ, ਫਿਰ ਤੁਸੀਂ ਤੀਹ ਲੱਖ ਦਾ
ਇੱਕ ਮਿੰਟ। ਅੱਛਾ, ਜਿਹੜੇ
ਜੇ ਤੁਸੀਂ ਤੀਹ ਲੱਖ ਕਹੋ ਨਾ, ਅਗਲੇ ਨੂੰ ਪੱਚੀ ਮਿਲਿਆ, ਤੁਸੀਂ ਕਹੋ ਮੈਂ ਤੀਹ ਦਊਂਗਾ, ਸਾਬਤ।
ਅੱਛਾ, ਉਹ ਕਹਿੰਦੇ ਬਜਿੰਦਰ ਦੇ
ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ
ਨਰੂਲਾ ਜੀ, ਜਿਹੜਾ ਵਿਰੋਧ ਕਰ ਰਹੇ ਨੇ, ਜਿਹੜਾ ਜਿਹੜਾ ਤੁਹਾਡਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਨੇ ਤੁਸੀਂ ਬਾਈਬਲ ਕਿੱਥੋਂ ਲਿਆ ਹੈਗਾ,
ਅੱਜ ਜਿਹੜੇ ਕ੍ਰਿਸਚੀਅਨਸ ਨੇ, ਉਹ ਵੀ ਕਹਿ ਰਹੇ।
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ ਲੈ ਲਓ।
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕੀ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬਨ ਬੇਬੁਨਿਆਦ ਅਨਸਰ।
ਇਹ ਕੀ ਦੇਖੋ, ਜੇ ਅਸੀਂ ਮੰਨ ਲਓ ਅਸੀਂ ਕਹਿੰਦੇ ਕਿ ਇੱਕ ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ, ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ ਇੱਕ ਕਰੋੜ ਬੰਦੇ ਦਾ ਧਰਮ ਬਦਲਤਾ, ਕਰੋੜਾਂ ਰੁਪਈਆ ਲਾਤਾ। ਇੱਕ ਪਾਸੇ ਤੁਸੀਂ ਕਹਿੰਦੇ ਜੀ ਤੀਹ ਲੱਖ ਰੁਪਇਆ ਲਿਆ ਜੀ, ਤੀਹ ਲੱਖ ਦਾ ਫਰਾਡ ਕਰ ਲਿਆ। ਇੱਕ ਪਾਸੇ ਤੁਸੀਂ ਕਹਿੰਦੇ ਕਿ ਪੱਚੀ ਲੱਖ ਦਿੱਤਾ ਇੱਕ ਬੰਦੇ ਨੂੰ, ਫਿਰ ਤੀਹ ਲੱਖ ਕੀ ਕਰੂਗਾ? ਪੱਚੀ ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ 'ਚ ਲੱਗ ਰਿਹਾ।
ਅੱਛਾ, ਕਹਿੰਦੇ ਕਹਿੰਦੇ ਕੁਆਲੀਫਿਕੇਸ਼ਨ ਕੀ ਹੈ?
ਇਸ ਇਸ ਕਰਕੇ ਇਹ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ, ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਹੀ ਜੱਜ ਕਰ ਸਕਦਾ ਕਿ ਯਾਰ ਤੀਹ ਲੱਖ ਲਈ ਇੰਨਾ ਰੌਲਾ ਪਾਤਾ ਹੈ ਤੇ ਉਦਾਂ ਕਰੇ ਪੱਚੀ ਇੱਕ ਬੰਦੇ ਨੇ, ਤੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ ਪੰਜਾਹ ਹਜ਼ਾਰ ਕਰੋੜ ਦੀਆਂ ਗੱਲਾਂ ਹੋਣ ਹੋਣੀਆਂ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ।
ਕੁਆਲੀਫਿਕੇਸ਼ਨ।
ਉਹ ਯਾਰ ਛਿਲੜਾ ਨਹੀਂ ਯਾਰ, ਤੀਹ ਲੱਖ ਮੂੰਗਫਲੀ ਨਹੀਂ ਆਣੀ ਚਰਚ ਦੀ ਤਾਂ।
ਪਰ ਤੁਹਾਡੇ ਖਾਤਿਆਂ ਦੀ ਤੁਹਾਡੇ ਖਾਤਿਆਂ ਦੀ
ਕਹਿੰਦੇ ਫੋਰਨ ਫੰਡਿੰਗ ਫੋਰਨ ਫੰਡਿੰਗ ਕਹਿੰਦੇ ਪਏ ਬਹੁਤ ਆਉਂਦੀ ਹੈ, ਕਹਿੰਦੇ ਫੋਰਨ ਫੰਡਿੰਗ ਬਹੁਤ ਆਉਂਦੀ ਹੈਗੀ ਹੈ, ਜਿਸ ਕਾਰਨ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ।
ਜਦੋਂ ਚਰਚ ਕੋਲੋਂ ਐਫ ਸੀ ਆਰ ਏ ਹੁੰਦਾ, ਫੋਰਨ ਫੰਡਿੰਗ ਆਂਦੀ ਹੈ। ਜਦੋਂ ਐਫ ਸੀ ਆਰ ਏ ਨਹੀਂ ਹੁੰਦਾ, ਫੋਰਨ ਫੰਡਿੰਗ ਨਹੀਂ ਆਂਦੀ। ਮੇਰੇ ਕੋਲ ਐਫ ਸੀ ਆਰ ਏ ਨਹੀਂ ਹੈ ਹੁਣ, ਕੋਈ ਫੋਰਨ ਫੰਡਿੰਗ ਨਹੀਂ। ਇੱਥੇ ਤੇ ਆ ਹੁਣ ਲੱਖਾਂ ਲੋਕ ਆ, ਆਪਾਂ ਦਸ ਦਸ ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ, ਜੋ ਮਰਜ਼ੀ ਕਰੇ।
ਪਰ ਤੁਹਾਡੇ ਪਰ ਪਰ ਤੁਹਾਡੇ ਇੱਕ ਨੁਮਾਇੰਦੇ ਥਾਪਰ ਜੀ ਨੇ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ
ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ, ਕੀ ਕੁਆਲੀਫਿਕੇਸ਼ਨ?
ਮੇਰੀ
ਸੀ ਕਿ F C R I ਲਾਇਸੈਂਸ ਤੁਹਾਡੇ ਕੋਲ ਹੈਗਾ,
ਹਾਂ, ਉਹ ਕਹਿੰਦੇ ਕਹਿੰਦੇ ਵਿਰੋਧੀ ਕਹਿੰਦੇ ਕਿ ਮੈਂ
ਕਿਸ ਚੀਜ਼ ਦੀ ਕੁਆਲੀਫਿਕੇਸ਼ਨ?
ਤੁਹਾਡੇ ਕੋਲ F C R I licence ਹੈਗਾ ਹੈ।
ਦੱਸਦਾ, ਵਿਰੋਧੀ ਨਹੀਂ ਨਹੀਂ, ਉਹ ਕਹਿੰਦੇ ਕਿ ਬਈ ਜੋ ਲੋਕ ਜੋ ਲੋਕ ਉਹ ਕਹਿੰਦੇ ਜੋ ਲੋਕ ਪਾਸਟਰ ਬਣਦੇ ਨੇ,
ਮੈਂ ਕੰਪਿਊਟਰ ਇੰਜੀਨੀਅਰ ਹਾਂ, ਬਿਬਲੀਕਲ ਪੜ੍ਹਾਈ, ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ।
ਪਰ ਉਹ ਕਹਿੰਦੇ ਜੋ ਜੋ
ਅੱਜ ਨੱਬੇ ਦੇਸ਼ ਇਹਨੂੰ ਦੇਖ ਰਹੇ ਨੇ, ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਆ, ਯੂ ਐਸ ਏ, ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ, ਸਾਰੇ ਦੇਸ਼ਾਂ 'ਚ, ਸਾਰਿਆਂ ਨੂੰ ਜੈ ਮਸੀਹ ਦੀ। ਸਾਰੇ ਸਾਰੇ ਤੁਸੀਂ ਸਾਰਿਆਂ ਨੂੰ ਸੱਦਾ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ। ਸਾਰੇ ਆਓ, ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿਸੇ ਦਾ। ਤੁਸੀਂ ਚਰਚ ਦਾ ਹਿੱਸਾ ਬਣ ਜਾਓ, ਦੇਖੋ ਆ ਕੇ ਚਰਚ ਵਿੱਚ ਸੀਕ੍ਰੇਟਲੀ ਬੈਠੋ, ਖਾਓ ਪੀਓ, ਉੱਠੋ, ਫਿਰ ਦੇਖੋ ਪਰਮੇਸ਼ਵਰ ਕਿੱਦਾਂ ਕੰਮ ਕਰ ਰਿਹਾ ਲੋਕਾਂ ਦੇ ਲਾਈਫ 'ਚ।
ਪਾਪਾ ਜੀ ਇੱਧਰ, ਪਾਪਾ ਜੀ, ਪਾਪਾ ਜੀ।
ਓ ਗਾਇਸ, ਪਿੱਛੇ ਹੋ ਜਾਓ ਆਰਾਮ ਸੇ।